ਅਸਲਾਮੁਅਲੈਕੁਮ।
ਮੈਂ ਉਮੀਦ ਕਰਨੀ ਹਾਂ ਤੁਸੀਂ ਠੀਕ ਠਾਕ, ਖੈਰੀਅਤ ਦੇ ਨਾਲ ਤੇ ਚੜ੍ਹਦੀ ਕਲਾ ਚ ਹੋਵੋਗੇ।
ਸਿੱਖ ਕਮਿਊਨਿਟੀ ਨੂੰ ਸਾਡਾ ਮੁਸਲਮਾਨਾਂ ਦੀ ਤਰਫੋਂ ਸਲਾਮ ਹੈ। ਉਹ ਇਸ ਕਰਕੇ ਵੀਰੋ ਕਿ ਕਿਉਂਕਿ ਅੱਜ ਤੋਂ ਪਹਿਲੇ ਮੈਂ ਸਿਰਫ ਇਹ ਸੁਣਿਆ ਹੀ ਸੀ ਕਿ ਮੁਸਲਮਾਨਾਂ ਨੇ ਗੁਰਦੁਆਰੇ ਦੇ ਅੰਦਰ ਨਮਾਜ਼ ਅਦਾ ਕੀਤੀ, ਲੇਕਿਨ ਅੱਜ ਮੈਂ ਆਪਣੀ ਅੱਖਾਂ ਦੇ ਨਾਲ ਦੇਖ ਲਿਆ ਹੈ ਕਿ ਕਿਸ ਤਰ੍ਹਾਂ ਮਲੇਰਕੋਟਲਾ ਦੇ ਇੱਕ ਗੁਰਦੁਆਰੇ ਦੇ ਵਿੱਚ ਮੁਸਲਮਾਨ ਨਮਾਜ਼ ਅਦਾ ਕਰਦੇ ਪਏ ਨੇ। ਇਹ ਸਾਰਾ ਵਾਕਿਆ ਕੀ ਹੈ, ਆਪਾਂ ਚੱਲ ਕੇ ਦੇਖਦੇ ਹਾਂ ਅੱਜ ਦੀ ਵੀਡੀਓ ਤੇ ਉਸ ਤੋਂ ਬਾਅਦ ਕਰਨੇ ਇਸ ਤੇ ਗੱਲਬਾਤ।
ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਭਰਾਵਾਂ ਅੱਗੇ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ।
दोस्तों, आज की इस वीडियो में आपको देखने को मिलेगा कि पंजाब में मुसलमान और सिख कितने प्यार मोहब्बत से रहते हैं, उनका भाईचारा और ताल्लुक़ कितना अच्छा है। पंजाब के मलेरकोटला से एक वीडियो वायरल हुई। इस वीडियो में आप देख सकते हैं कि कुछ मुसलमान गुरुद्वारे के अंदर नमाज़ पढ़ रहे हैं, यानी जो सिख समुदाय के लोगों की इबादत गाह होती है, जिसको गुरुद्वारा कहा जाता है। दोस्तों, रमज़ान का मुबारक महीना चल रहा है, तो इस मुबारक महीने में बताया ये जा रहा है कि पहले मुसलमान और सिख दोनों ने मिलकर इफ्तारी की, उसके बाद यानी मस्जिद दूर थी, इफ्तारी के बाद जो है नमाज़ पढ़ी जाती है। तो दोस्तों, सिख भाइयों ने नमाज़ पढ़ने की इजाज़त गुरुद्वारे में दे दी, जिसके बाद मुसलमानों ने गुरुद्वारे के अंदर नमाज़ पढ़ी और नमाज़ के बाद दुआएं की मुल्क के लिए, तमाम मुसलमानों के लिए, जो मुल्क में जो हालात चल रहे हैं इनको लेकर जो है ये जो नमाज़ पढ़ा रहे हैं इन्होंने दुआएं की। काफ़ी खूबसूरत वीडियो है, काफ़ी पसंद किया जा रहा है। लोग यही कह रहे हैं कि यही हिंदुस्तान की खूबसूरती है, यही असली हिंदुस्तान है। आप दोस्तों पहले इस वीडियो को देखिए। शाहनवाज़ अंसारी हैं, ये इस वीडियो को शेयर करते हुए लिखते हैं, ये वीडियो पंजाब के ज़िला मलेरकोटला की है, जहां गुरुद्वारे में एक साथ नमाज पाठ अदा की गई। बहुत प्यारी वीडियो है, लेकिन मुझे लगता है ये गैर मुनासिब है। मुसलमान, हिंदू, ईसाई, सिख जितने भी मज़ाहिब के मानने वाले लोग हैं, उन्हें नमाज पाठ पूजा अपनी इबादत गाहों में करनी चाहिए। आगे ये लिखते हैं, भाईचारगी सेक्युलरिज्म का कतई ये मतलब नहीं कि हम दूसरे के दूसरे मज़ाहिब की इबादत गाहों में जाकर इबादत करें। भाईचारगी का मतलब हम एक दूसरे के मज़हब का सम्मान करें, किसी इंसान पर जुल्म ना करें, धर्म के नाम पर दहशतगर्दी ना करें, अव्वल इंसान और अपने धर्म का पैरोकार होने का हक अदा करें। ये शाहनवाज अंसारी थे, इन्होंने इस वीडियो को शेयर करते हुए जानकारी दी थी और अपनी राय भी रखी थी इन्होंने। आपकी दोस्तों
ਅੱਜ ਤੋਂ ਪਹਿਲੇ ਅਸੀਂ ਸੁਣਿਆ ਸੀ ਕਿ ਸਿੱਖਾਂ ਦੇ ਗੁਰਦੁਆਰੇ ਦੇ ਵਿੱਚ ਮੁਸਲਮਾਨਾਂ ਨੇ ਨਮਾਜ਼ ਪੜ੍ਹੀ, ਪਰ ਦੇਖਿਆ ਨਹੀਂ ਸੀ।
ਬਿਲਕੁਲ ਇਸ ਤਰ੍ਹਾਂ ਹੀ ਹੈ ਬੇਟਾ ਜੀ। ਅੱਜ ਤੋਂ ਪਹਿਲੇ ਇਹ ਗੱਲ ਮੈਂ ਵੀ ਸਿਰਫ ਸੁਣੀ ਸੀ ਕਿ ਸਿੱਖਾਂ ਦੇ ਗੁਰਦੁਆਰਿਆਂ ਦੇ ਵਿੱਚ ਮੁਸਲਮਾਨਾਂ ਨੇ ਨਮਾਜ਼ ਪੜ੍ਹੀ ਹੈ, ਲੇਕਿਨ ਕਦੀ ਦੇਖਿਆ ਨਹੀਂ ਸੀ। ਪਿਛਲੇ ਦਿਨੋਂ ਇੱਕ ਪਾਕਿਸਤਾਨੀ ਵਫਦ ਸ੍ਰੀ ਹਰਿਮੰਦਰ ਸਾਹਿਬ ਗਿਆ ਤੇ ਉੱਥੇ ਜਾ ਕੇ ਵੀ ਉਹ ਦੱਸਦੇ ਆ ਕਿ ਅਸੀਂ ਅਜ਼ਾਨ ਵੀ ਦਿੱਤੀ ਤੇ ਨਮਾਜ਼ ਵੀ ਪੜ੍ਹੀ ਸੀ, ਲੇਕਿਨ ਸਿਰਫ ਉਹਨਾਂ ਨੇ ਪ੍ਰੈਸ ਕਾਨਫਰੰਸ 'ਚ ਇਹ ਦੱਸਿਆ ਹੀ ਸੀ, ਲੇਕਿਨ ਅਸੀਂ ਦੇਖਿਆ ਨਹੀਂ ਸੀ। ਲੇਕਿਨ ਅੱਜ ਦੀ ਵੀਡੀਓ ਦੇਖ ਕੇ ਤੇ ਮੈਂ ਯਕੀਨ ਕਰੋ ਬਹੁਤ ਖੁਸ਼ ਹੋਇਆ ਤੇ ਦਿਲੀ ਤੌਰ ਤੇ ਮੈਂ ਸਿੱਖ ਵੀਰਾਂ ਨੂੰ ਸਲਾਮ ਕਰਨਾ ਵੈਂ। ਸਿੱਖ ਵੀਰਾਂ ਦਾ ਦਿਲ ਵਾਕਈ ਬਹੁਤ ਵੱਡਾ ਹੁੰਦਾ ਵੈ। ਉਹ ਸਹੀ ਇਨਸਾਨੀਅਤ ਦਾ ਨਾ ਦੁੱਖ ਤਕਲੀਫ ਸਮਝਣ ਵਾਲੇ, ਇਨਸਾਨੀਅਤ ਨਾਲ ਪਿਆਰ ਕਰਨ ਵਾਲੇ ਹੁੰਦੇ ਨੇ। ਕਿ ਦੇਖਿਆ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਕਿ ਮਲੇਰਕੋਟਲਾ ਦੇ ਵਿੱਚ ਕਿਸ ਤਰ੍ਹਾਂ ਮੁਸਲਮਾਨਾਂ ਨੇ ਤੇ ਸਿੱਖਾਂ ਨੇ ਮਿਲ ਕੇ ਗੁਰਦੁਆਰੇ ਦੇ ਅੰਦਰ ਅਫਤਾਰੀ ਕੀਤੀ। ਰਮਜ਼ਾਨ ਦੇ ਦਿਨ ਚੱਲਦੇ ਪਏ ਸੀ ਤੇ ਅਫਤਾਰੀ ਤੋਂ ਬਾਅਦ ਜਦੋਂ ਨਮਾਜ਼ ਦਾ ਟਾਈਮ ਹੋਇਆ ਤੇ ਮਸਜਿਦ 'ਚ ਚੂੰਕਿ ਦੂਰ ਸੀ ਥੋੜ੍ਹੀ ਜਿਹੀ, ਤੇ ਸਿੱਖ ਵੀਰਾਂ ਨੇ ਕਿਹਾ ਤੁਸੀਂ ਹੁਣ ਮਸਜਿਦ 'ਚ ਜੋ ਜਾਣਾ ਤੇ ਤੁਸੀਂ ਗੁਰਦੁਆਰੇ 'ਚ ਨਮਾਜ਼ ਪੜ੍ਹ ਲਓ। ਤੇ ਬਾਅਦ 'ਚ ਉਹਨੇ ਉੱਥੇ ਗੁਰਦੁਆਰੇ ਦੇ ਵਿੱਚ ਹੀ ਨਮਾਜ਼ ਵੀ ਪੜ੍ਹੀ ਤੇ ਉੱਥੇ ਬਾਅਦ 'ਚ ਮੁਲਕ ਦੇ ਵਾਸਤੇ ਦੁਆ ਵੀ ਕੀਤੀ। ਵੀਰੋ, ਇਹ ਮੈਂ ਪਹਿਲੀ ਵਾਰੀ ਫਸਟ ਟਾਈਮ ਦੇਖਦਾ ਪਿਆ ਹਾਂ ਕਿ ਗੁਰਦੁਆਰੇ ਦੇ ਵਿੱਚ ਮੁਸਲਮਾਨਾਂ ਨਮਾਜ਼ ਪੜ੍ਹਨ ਡਏ ਨੇ ਤੇ ਉਹ ਬਕਾਇਦਾ ਵੀਡੀਓ ਦੇ ਤੌਰ ਤੇ ਦਿਖਾ ਵੀ ਰਹੇ ਨੇ। ਬੜੀ ਖੁਸ਼ੀ ਹੋਈ ਯਕੀਨ ਕਰੋ ਇਹ ਦੇਖ ਕੇ। ਤੇ ਸਿਰਫ ਇਹ ਕੀ ਹੈ, ਇਸ ਮੁਸਲਮਾਨਾਂ ਦਾ ਤੇ ਸਿੱਖਾਂ ਦਾ ਭਾਈਚਾਰਾ ਵੈ ਜਿਹੜਾ ਕਿ ਇਸ ਕਦਰ ਫਰੋਗ ਪਾਉਣ ਦਿਆ ਵੈ, ਤੇ ਬੜੀ ਖੁਸ਼ੀ ਹੁੰਦੀ ਹੈ ਇਸ ਤਰ੍ਹਾਂ ਦੀਆਂ ਵੀਡੀਓ ਦੇਖ ਕੇ। ਤੇ ਵੀਰੋ, ਬਾਕੀ ਰਹੀ ਗੱਲ ਸਿੱਖਾਂ ਦੀ, ਤੇ ਸਿੱਖ ਵੀਰ ਵਾਕਈ ਬਹੁਤ ਚੰਗੇ ਹੁੰਦੇ ਆ। ਉਹ ਇਨਸਾਨੀਅਤ ਨਾਲ ਪਿਆਰ ਕਰਦੇ ਆ, ਉਹ ਜ਼ਾਤ ਪਾਤ ਧਰਮ ਨੂੰ ਨਹੀਂ ਦੇਖਦੇ। ਉਹਨਾਂ ਵਾਸਤੇ ਇਹ ਨਹੀਂ ਹੁੰਦਾ ਕਿ ਇਹ ਹਿੰਦੂ ਧਰਮ ਦਾ ਬੰਦਾ ਹੈ, ਇਹ ਈਸਾਈ ਧਰਮ ਦਾ ਜਾਂ ਮੁਸਲਮਾਨ ਦਾ, ਤੇ ਸਾਡੇ ਗੁਰਦੁਆਰੇ 'ਚ ਨਹੀਂ ਆ ਸਕਦਾ। ਉਹ ਹਰ ਬੰਦੇ ਨੂੰ ਖੁਸ਼ ਆਮਦੀਦ ਕਹਿੰਦੇ, welcome ਕਹਿੰਦੇ, ਆਓ ਜਨਾਬ, ਆਣ ਕੇ ਤੁਸੀਂ ਜਿਸ ਤਰ੍ਹਾਂ ਮਰਜ਼ੀ ਆਪਣੇ ਧਰਮ ਦੇ ਮੁਤਾਬਕ ਇਬਾਦਤ ਕਰੋ, ਕੋਈ ਰੋਕ ਟੋਕ ਨਹੀਂ ਕਰਦੇ। ਤੇ ਬਾਕੀ ਅੱਜ ਦੀ ਵੀਡੀਓ ਦੇਖ ਕੇ ਵੀ ਬੜੀ ਖੁਸ਼ੀ ਹੋਈ ਕਿ ਕਿਸ ਤਰ੍ਹਾਂ ਮਲੇਰਕੋਟ ਦੇ ਲੋਕਾਂ ਨੇ ਮੁਸਲਮਾਨਾਂ ਦਾ ਪਿਆਰ ਮੁਹੱਬਤ ਕੀਤਾ ਤੇ ਉਹਨਾਂ ਨੂੰ ਗੁਰਦੁਆਰੇ 'ਚ ਇਜਾਜ਼ਤ ਦੇ ਦਿੱਤੀ ਨਮਾਜ਼ ਪੜ੍ਹਨ ਦੀ। ਬਾਕੀ ਵੀਰੋ, ਤੁਸੀਂ ਦੱਸੋ ਕਿ ਤੁਹਾਨੂੰ ਸਾਡੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਹੈ। ਕਮੈਂਟਸ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ ਤੇ ਆਪਣਾ ਰੱਖਿਓ ਢੇਰ ਸਾਰਾ ਖਿਆਲ। ਰੱਬ ਰਾਖਾ।